ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਅਸੀਂ ਪਹੁੰਚੇ ਹਾਂ ਗਿੱਦੜਬਾਹੇ ਤੇ ਗਿੱਦੜਬਾਹੇ ਵਾਲਿਆਂ ਨੂੰ ਦੱਸਣਾ ਵੀ ਤੁਹਾਡੇ ਸ਼ਹਿਰ ਦੇ ਵਿੱਚ ਬਹੁਤ ਘੈਂਟ ਕਲੱਬ ਪਜੈਰੀਆ ਖੁੱਲਿਆ ਹੋਇਆ, ਜਿੱਥੇ ਖਾਣ ਪੀਣ ਵਾਲਾ ਪੀਜੇ ਪੂਜੇ ਹੋਰ ਸਾਰਾ ਸਮਾਨ ਹੀ ਮਿਲਦਾ ਹੈ ਤੇ ਨਾਲ ਉੱਪਰ ਹਾਲ ਵੀ ਆ ਪਾਰਟੀ ਪੂਰਟੀ, ਜਿਵੇਂ ਬਰਥਡੇ ਪਾਰਟੀ ਕਰਨ ਵਾਸਤੇ। ਬਾਈ ਨੂੰ ਸੱਤ ਸਾਲ ਹੋ ਗਏ ਕੰਮ ਕਰਦੇ ਨੂੰ, ਕੁਆਲਿਟੀ ਐਨ ਸਿਰਾ। ਜਿਹੜਾ ਸਿਸਟਮ ਲੱਗਿਆ ਹੋਇਆ ਸਾਰਾ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ, ਜਿਵੇਂ ਵੱਡੇ ਸ਼ਹਿਰਾਂ 'ਚ ਲੱਗਿਆ, ਉਹ ਸਾਰਾ ਇੱਥੇ ਲੱਗਿਆ ਹੋਇਆ, ਜਿਵੇਂ ਨੈਚੁਰਲ Pizza ਬਣਦਾ। ਠੀਕ ਹੈ ਜੀ, ਪਹਿਲਾਂ ਐਡਰੈਸ ਨੋਟ ਕਰ ਲਓ। ਇਹ ਸੈਕੂਲਰ ਰੋਡ ਹੈਗਾ ਜੀ ਤੇ ਸਾਹਮਣੇ ਹੈਗਾ ਟਿਪ ਟਾਪ ਬਿਊਟੀ ਕੈਫੇ। ਠੀਕ ਹੈ ਜੀ, ਉਹਦੇ ਸਾਹਮਣੇ ਇਹ ਹੈਗਾ ਕਲੱਬ ਪਜੈਰੀਆ। ਤੇ ਅੰਦਰ ਜਾਂਦੇ ਹਾਂ, ਦਿਖਾਉਣੇ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ। ਬੈਠਣ ਦਾ ਪ੍ਰਬੰਧ ਇੰਨਾ ਘੈਂਟ ਆ, ਸੀਟਿੰਗ ਸੂਟਿੰਗ ਹੋਰ ਸਫਾਈ ਦਾ ਪੂਰਾ ਖਿਆਲ ਰੱਖਿਆ ਹੋਇਆ ਬਾਈ ਜੀ। ਆਹ ਦੇਖੋ ਝੂਲੇ ਝਾਲੇ ਲੱਗੇ ਹੋਏ ਆ ਬੈਠਣ ਵਾਸਤੇ। ਆ ਚੱਲਿਆ ਨਿੱਕਾ ਸਰਦਾਰ, ਕੀ ਲੈ ਕੇ ਗਿਆ? ਡੋਸਾ। ਠੀਕ ਹੈ। ਤੇ ਬੈਠਣ ਦਾ ਬਾਈ ਸੀਟਿੰਗ ਸੂਟਿੰਗ ਜਮਾ ਐਨ ਸਿਰਾ ਗੱਲਬਾਤ ਹੈ। ਤੇ ਹੁਣ ਜਦੋਂ ਗਾਹਕ ਹੈ ਨਹੀਂ ਸੀ ਸੀ ਉਦੋਂ ਵੀਡੀਓ ਬਣਾਉਣ ਲੱਗਿਆ, ਫਿਰ ਐ ਤੁਹਾਨੂੰ ਪਤਾ ਗਾਹਕਾਂ 'ਚ ਠੀਕ ਨਹੀਂ ਆਉਂਦਾ ਹਨਾ। ਤੇ ਜਮਾ ਬਾਈ ਫੌਰਨ ਦੀ ਤਰਜ਼ ਤੇ ਬਣਿਆ ਹੋਇਆ ਤੇ ਆਹੀ ਬਾਈ ਮਾਲਕ ਹੈ ਇਹਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਹੈ ਬਾਈ ਆਪਣਾ
ਮੇਰਾ ਨਾਮ ਜੀ ਮੋਹਨ ਕੁਮਾਰ ਹੈ ਜੀ।
ਕੀ?
ਮੋਗਨ ਵਰਮਾ ਜੀ ਮੇਰਾ ਨਾਮ।
ਮੋਗਨ ਵਰਮਾ।
ਹਾਂਜੀ,
ਅੱਛਾ ਮੋਗਨ ਬਾਈ, ਕਿੰਨਾ ਟਾਈਮ ਹੋ ਗਿਆ ਇਹ ਕੰਮ ਆਪਣਾ ਸਟਾਰਟ ਕਰੇ ਨੂੰ?
ਮੈਨੂੰ ਜੀ ਸੱਤ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ।
ਹੂੰ ਹੂੰ
ਗਿੱਦੜ ਵਿੱਚ ਸਭ ਤੋਂ ਪਹਿਲਾਂ ਸਾਡਾ ਹੀ ਆਊਟਲੈਟ ਸੀਗਾ ਪੀਜ਼ੇ ਦਾ।
ਹੂੰ
ਪੀਜ਼ੇ ਦਾ ਟੇਸਟ ਹੀ ਅਸੀਂ ਸਭ ਤੋਂ ਪਹਿਲਾਂ ਸ਼ੁਰੂ ਅਸੀਂ ਕਰਵਾਇਆ ਸੀ ਲੋਕਾਂ ਨੂੰ ਇੱਥੇ ਗਿੱਦੜਬਾਹੇ ਦੇ ਨੂੰ।
ਹੂੰ ਹੂੰ
ਕੁਆਲਿਟੀ ਵਾਈਜ਼ ਆਪਣੀ ਜਮਾਂ ਬੈਸਟ ਹੈ ਜੀ, ਕਿਸੇ ਦੀ ਅਜੇ ਤੱਕ ਕੋਈ ਕੰਪਲੇਂਟ ਨਹੀਂ ਜੀ।
ਹੂੰ ਹੂੰ
ਸੱਤ ਸਾਲ ਹੋ ਗਏ ਆਪਾਂ ਨੂੰ। ਆਪਾਂ pizza, burger, sandwich, shake, Chinese food ਆਪਣੇ ਕੋਲ ਸਾਰਾ ਜੀ।
ਹੂੰ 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 ਹੂੰ
ਸਾਊਥ ਇੰਡੀਅਨ ਫੂਡ ਆਪਣੇ ਕੋਲ ਸਾਰਾ ਜੀ।
ਹੂੰ
ਇਸ ਤੋਂ ਇਲਾਵਾ ਆਪਣੇ ਕੋਲ ਪਾਰਟੀ ਹਾਲ ਵੀ ਹੈਗਾ ਜੀ।
ਹੂੰ ਉਹਦਾ ਵੀਰੇ ਕੋਈ ਚਾਰਜਿੰਗ ਤਾਂ ਨਹੀਂ ਪਾਰਟੀ ਹਾਲ ਦਾ?
ਇਸ ਤੋਂ ਇਲਾਵਾ ਪਾਰਟੀ ਹਾਲ ਦਾ ਕੋਈ ਚਾਰਜਸ ਨਹੀਂ ਜੀ, ਬਸ ਇਕੱਲੇ ਖਾਣ ਪੀਣ ਦਾ ਚਾਰਜਸ ਹੈ ਜੀ, ਹੋਰ ਕੋਈ ਚਾਰਜ ਨਹੀਂ।
ਇਕੱਲੇ ਖਾਣ ਪੀਣ ਦਾ? ਅੱਛਾ ਅੱਛਾ, ਜਿਹੜਾ ਹਾਲ ਹੈ ਉਹ ਤੁਹਾਡਾ ਹੈ, ਉੱਥੇ ਕੋਈ ਹੋਰ ਬੰਦਾ ਨਹੀਂ ਤੁਹਾਨੂੰ ਡਿਸਟਰਬ ਕਰੂਗਾ, ਤੁਸੀਂ ਆਪਦੀ ਪਾਰਟੀ ਕਰੋ।
ਨਹੀਂ, ਉੱਥੇ ਕੋਈ ਹੋਰ ਡਿਸਟਰਬ ਨਹੀਂ ਕਰੂਗਾ ਜੀ।
ਹੂੰ
ਬਾਕੀ ਸਾਊਂਡ ਸਿਸਟਮ ਵਧੀਆ ਲੱਗਿਆ ਜੀ, ਲਾਈਟਿੰਗ ਲੂਟਿੰਗ ਬਹੁਤ ਵਧੀਆ ਜੀ, ਜ਼ਬਰਦਸਤ ਹੈਗਾ।
ਹੂੰ
ਤੁਸੀਂ ਆਓ, ਵਿਜ਼ਿਟ ਕਰੋ, ਤੁਸੀਂ ਆਪੇ ਕਹੋਗੇ, ਰੂਹ ਖੁਸ਼ ਹੋ ਜਾਏਗੀ ਤੁਹਾਡੀ।
ਹੂੰ ਮੇਨ ਬਈ ਜਿਹੜੀ ਜਿਹੜੀ ਇਹਦੀ ਸਭ ਤੋਂ ਮੇਨ ਗੱਲ ਹੈ ਵੀ ਨਾ ਗਿੱਦੜਬਾਹੇ ਚ ਤੇ ਨਾ ਆਸੇ-ਪਾਸੇ ਵਾਲੇ ਕਿਸੇ ਸ਼ਹਿਰ ਦੇ ਵਿੱਚ ਹੋਊਗਾ।
ਹਾਂਜੀ ਹਾਂਜੀ,
ਕੀ ਬੋਲਦੇ ਵੀਰੇ ਇਹਨੂੰ? ਵੁੱਡ ਫਾਇਰ।
ਸਪੈਸ਼ਲ ਜੀ ਆਪਣੇ ਕੋਲ ਵੁੱਡ ਫਾਇਰ ਓਵਨ ਹੈ ਜੀ। ਤੁਸੀਂ ਮਾੜਾ ਅੰਦਰ ਆ ਜਾਓ, ਤੁਹਾਨੂੰ ਦਿਖਾ ਦਿੰਦੇ ਹਾਂ।
ਆ ਜਾਓ।
ਹਾਂਜੀ
ਅੱਛਾ ਮੋਗਨ ਵੀਰੇ, ਇੱਕ ਤਾਂ ਪੀਜੇ ਵਾਲੀ ਹੁੰਦੀ ਹੈ ਮਸ਼ੀਨ, ਜਿਹੜੀ ਕਹਿੰਦੇ ਵੀ ਇੰਨੇ ਪੈਸੇ ਦੀ ਮਸ਼ੀਨ ਮਿਲ ਗਈ, ਉਹਦੇ 'ਚ Pizza ਬਣਦਾ।
ਹਾਂਜੀ ਸਰ, ਦੇਖੋ ਜੀ, ਮਸ਼ੀਨ ਦੇ ਵਿੱਚ ਟੇਸਟ ਤਾਂ ਜੇ ਐਂ ਲਾ ਲਓ ਵੀ ਪੰਜਾਹ ਪਰਸੈਂਟ ਹੀ ਆਉਂਦਾ ਹੈ। ਤੁਸੀਂ ਆਹ ਦੇਖੋ ਜੀ, ਆਹ ਨੈਚੁਰਲ ਨੈਚੁਰਲ Pizza ਪੱਕਦਾ ਜੀ ਇਹਦੇ ਨਾਲ।
ਹੂੰ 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 ਠੀਕ ਹੈ, ਲੱਕੜਾਂ ਪੈਂਦੀਆਂ ਨੇ।
ਵੁੱਡ ਫਾਇਰ ਓਵਨ ਹੈ ਜੀ ਇਹਦੇ 'ਚ। ਹਾਂਜੀ, ਲੱਕੜਾਂ ਪੈਂਦੀਆਂ ਜੀ।
ਹੂੰ
ਲੱਕੜ ਵੀ ਕੋਈ ਐ ਨਹੀਂ ਜੀ, ਆਪਾਂ ਲੱਕੜ ਪਾਉਂਦੇ ਕਿੱਕਰ ਦੀ, ਵਧੀਆ ਕਿੱਕਰ ਦੀ ਲੱਕੜ ਪਾਉਂਦੇ ਜੀ, ਵਧੀਆ ਟੇਸਟ ਹੈ ਜੀ।
ਹੂੰ ਹੂੰ
ਆਹ ਪੀਜ਼ੇ ਦੀ ਦੇਖੋ ਜੀ,
ਹੂੰ ਹੂੰ ਮਿੱਤਰੋ, ਜਿਵੇਂ ਤੰਦੂਰ ਦੇ ਵਿੱਚ ਨਾ ਸਾਰੇ ਤਪ ਜਾਂਦਾ, ਉਵੇਂ ਇਹ ਬਣ ਜਾਂਦਾ। ਕੁਦਰਤੀ ਤੌਰ ਤੇ Pizza ਬਣਦਾ, ਮਸ਼ੀਨ ਤੇ ਉਹ ਸਵਾਦ ਨਹੀਂ ਆਉਂਦਾ ਜਿਹੜਾ ਇਹਦੇ ਬਣਦਾ।
ਹਾਂਜੀ
ਇਹ ਵੀਰੇ ਮੈਂ ਦੇਖਿਆ ਸੀਗਾ ਪਟਿਆਲੇ, ਸ਼ਾਇਦ ਪਟਿਆਲੇ ਦੇਖਿਆ ਸੀ, ਸਾਨੂੰ ਬੜੀ ਹੈਰਾਨੀ ਹੋਈ ਜਦੋਂ ਪਹਿਲੀ ਵਾਰ ਦੇਖਿਆ।
ਹਾਂਜੀ ਹਾਂਜੀ ਸਰ ਇਹ ਹਾਂਜੀ ਹਾਂਜੀ
ਤੇ ਹੁਣ ਤਾਂ ਮੈਨੂੰ ਲੱਗਦਾ ਆਸੇ-ਪਾਸੇ ਤਾਂ ਨਹੀਂ ਕਿਸੇ ਸ਼ਹਿਰ ਚ ਹੋਣਾ ਤੁਹਾਡੇ ਕੋਲ ਹੀ।
ਬਠਿੰਡੇ ਤੱਕ ਤਾਂ ਹੀ ਕਿਸੇ ਕੋਲ ਵੀ ਹੈ ਨਹੀਂ ਜੀ।
ਹੂੰ
ਇੱਥੇ ਗਿੱਦੜ ਵਿੱਚ ਆਪਣੀ ਤਾਂ ਗਰੰਟੀ ਜੀ, ਕਿਸੇ ਕੋਲ ਵੁੱਡ ਫਾਇਰ ਓਵਨ ਹੈ ਹੀ ਨਹੀਂ।
ਹੂੰ
ਠੀਕ ਹੈ ਜੀ, ਆਹ ਟੇਸਟ ਗਿੱਦੜ ਵਿੱਚ ਕਿਸੇ ਕੋਲ ਨਹੀਂ ਹੋਣਾ ਜੀ, ਸਿਰਫ ਆਪਣੇ ਕੋਲ ਹੈਗਾ ਜੀ।
ਹੂੰ ਹੋਮ ਡਿਲੀਵਰੀ ਵੀ ਹੋ ਜਾਂਦੀ ਵੀਰੇ?
ਹੋਮ ਡਿਲੀਵਰੀ ਫ੍ਰੀ ਹੈ ਜੀ।
ਬਿਲਕੁਲ।
ਚਾਹੇ ਤੁਸੀਂ ਸੱਤਰ ਰੁਪਏ ਵਾਲਾ Pizza ਮੰਗਾ ਲਓ, ਚਾਹੇ ਤੁਸੀਂ ਦੋ ਸੌ ਵਾਲਾ ਮੰਗਾ ਲਓ, ਹੋਮ ਡਿਲੀਵਰੀ ਆਪਣੀ ਹੈਗੀ ਆ।
ਹੂੰ ਹੂੰ ਫਿਰ ਉਹ ਤੁਹਾਡੇ ਕੋਲੇ ਮੋਟਰਸਾਈਕਲ ਜੇ ਰੱਖੇ ਵੇ ਆ?
ਬਸ ਮਿਨੀਮਮ ਆਰਡਰ ਮਿਨ ਹਾਂਜੀ, ਆਪਣੇ ਕੋਲ ਬਾਈਕ ਹੈਗੇ ਜੀ।
ਹੂੰ ਹੂੰ
ਆਰਡਰ ਪੂਰਾ ਤੁਹਾਨੂੰ ਫਰੈਸ਼ ਤੇ ਪੂਰਾ ਗਰਮ ਮਿਲੇਗਾ ਜੀ, ਕੋਈ ਕੰਪਲੇਂਟ ਨਹੀਂ ਆਉਂਦੀ ਜੀ ਆਰਡਰ ਦੀ।
ਹੂੰ ਅੱਛਾ, ਪੀਜ਼ੇ ਦੇ ਨਾਲ ਸ਼ੇਕ ਹੋ ਗਿਆ, ਚਾਹ ਕੌਫੀ ਹੋ ਗਈ, ਬਰਗਰ।
ਚਾਹ ਬਰਗਰ ਹੋ ਗਿਆ ਜੀ, ਸੈਂਡਵਿਚ ਹੋ ਗਿਆ ਆਪਣੇ ਕੋਲੇ, ਠੀਕ ਹੈ ਜੀ, ਡੋਸਾ ਹੋ ਗਿਆ, ਮਨਚੂਰੀਅਨ ਹੋ ਗਿਆ, ਚਾਊਮਿਨ ਹੋ ਗਿਆ।
ਹੂੰ ਹੂੰ ਹੂੰ
ਸ਼ੇਕ ਦੀ ਕੁਆਲਿਟੀ ਆਪਣੀ ਬੈਸਟ ਹੈ ਜੀ।
ਹੂੰ
ਆਪਾਂ ਕੋਈ ਸਸਤਾ ਸਮਾਨ ਯੂਜ਼ ਨਹੀਂ ਕਰਦੇ ਜੀ, ਆਪਾਂ ਸਾਰਾ ਬਾਹਰੋਂ ਮੰਗਾਈਦਾ ਜੀ।
ਹੂੰ
ਇੰਟਰਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਆਪਣੇ ਕੋਲ ਸ਼ੇਕ ਹੈ ਜੀ।
ਅੱਛਾ,
ਹਾਂਜੀ, ਇੰਟਰਨੈਸ਼ਨਲ ਲੈਵਲ ਦੇ ਸ਼ੇਕ ਹੈ ਜੀ, ਆਪਾਂ ਕੋਈ ਸਸਤਾ
ਲੈ ਵੀ Giddarbaha ਵਾਲਿਓ, ਇਹ ਫਿਰ ਜਿਵੇਂ ਮੰਨ ਲਾ ਨਾਲ ਪਿੰਡ ਵਾਲੇ ਦਾ ਜੀ ਜੂ ਕਰਿਆ ਵੇ, ਫਿਰ ਕਿੰਨੇ ਕਿਲੋਮੀਟਰ ਤੱਕ ਭੇਜ ਦਿੰਦੇ ਤੁਸੀਂ?
ਆਪਾਂ ਹੀ ਪੰਜ ਕਿਲੋਮੀਟਰ ਦੇ ਵਿੱਚ ਵਿੱਚ ਡਿਲੀਵਰ ਕਰ ਦਿੰਦੇ ਜੀ।
ਠੀਕ ਹੈ।
ਪੰਜ ਕਿਲੋਮੀਟਰ ਦੇ ਵਿੱਚ ਵਿੱਚ ਕੋਈ ਵੀ ਆਪਦੇ ਘਰੇ ਬੈਠ ਕੇ ਆਰਡਰ ਕਰ ਸਕਦਾ ਜੀ। ਆਰਡਰ ਉਹਨਾਂ ਨੂੰ ਹੌਟ ਤੇ ਫਰੈਸ਼ ਉਹਨਾਂ ਦੇ ਘਰੇ ਪਹੁੰਚ ਜਾਏਗਾ ਜੀ।
ਸਭ ਤੋਂ ਵੱਡੀ ਗੱਲ ਬਾਈ ਮਾਲਕ ਵੀ ਆ ਤੇ ਕੰਮ ਵੀ ਆਪ ਕਰਦਾ।
ਹਾਂਜੀ, ਕੰਮ ਵੀ ਆਪ ਕਰਦੇ ਨੇ।
ਨਹੀਂ ਮਾਲਕ ਇਕੱਲਾ ਕੁਰਸੀ ਤੇ ਬਹਿ ਜਾਂਦਾ, ਕੰਮ ਨਹੀਂ ਕਰਦਾ।
ਹਾਂਜੀ
ਅਸੀਂ ਦੇਖੀ ਇਹਨੇ ਬਾਈ ਨੇ ਆਪ ਬਣਾਉਂਦਾ ਸਾਰਾ ਪੂਰਾ, ਐ ਨਹੀਂ ਵੀ ਮੰਨ ਲਾ ਮੁਲਾਜ਼ਮਾਂ ਤੇ ਛੱਡਦਾ, ਕਿਉਂਕਿ ਇਹ ਹੁੰਦਾ ਸ਼ੌਂਕ, ਦਿਲਚਸਪੀ, ਹਨਾ।
ਹਾਂਜੀ ਹਾਂਜੀ ਬਿਲਕੁਲ ਜੀ। ਨਹੀਂ, ਮੈਨੂੰ ਬਚਪਨ ਤੋਂ ਹੀ ਸ਼ੌਂਕ ਹੈ ਜੀ ਕੁਕਿੰਗ ਲਾਈਨ ਦਾ।
ਹੂੰ
ਠੀਕ ਹੈ ਜੀ। ਇਹ ਆਪਾਂ ਸ਼ੁਰੂ ਮਤਲਬ ਮੈਂ ਆਪ ਹੀ ਕਰਨ ਦੀ ਉਮੀਦ 'ਚ ਸ਼ੁਰੂ ਕੀਤਾ ਸੀ ਵੀ ਆਪ ਬਣਾ ਕੇ ਦੇਵਾਂਗੇ ਆਪਣੇ ਨਾਲ, ਸਫਾਈ ਦੇ ਮਾਮਲੇ 'ਚ ਵੀ ਸਾਰਾ ਕੁਛ ਆਪਣਾ ਜਮਾਂ ਇੱਕ ਓਕੇ ਕਰਦੇ ਕੰਮ।
ਹੂੰ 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 ਤੇ ਆਹ ਸਿਸਟਮ ਬਾਈ ਸਾਰਾ ਯਾਰ, ਜਿਵੇਂ ਵੱਡੀਆਂ ਕੰਪਨੀਆਂ ਇੱਕ ਨਾਮ ਹੁੰਦੇ ਆ ਹਨਾ, ਬ੍ਰਾਂਡ ਹੁੰਦੇ ਆ, ਤੇ ਆਪਣੇ ਵਾਲੇ ਉਦੋਂ ਵੈਸਟ ਕਰ ਲੈਂਦੇ ਆ।
ਹਾਂਜੀ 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 ਬਿਲਕੁਲ ਬਿਲਕੁਲ।
ਠੀਕ ਹੈ। ਤੇ ਮੋਗਨ ਬਾਈ, ਇੱਕ ਤੁਹਾਡੇ ਪੀਜੇ ਵਾਲੇ ਸਾਰੇ ਆਫਰ ਦਿੰਦੇ ਹੁੰਦੇ ਆ ਵੀ ਫਲਾਨੇ ਦਿਨ, ਹੁਣ ਜਿਵੇਂ ਮੇਰੇ ਯਾਦ ਆ ਮੈਂ ਕੇ ਐਫ ਸੀ ਖਾਣਾ ਵੀ ਉੱਥੇ ਯਾਰ ਬੁੱਧਵਾਰ ਨੂੰ ਸਸਤਾ ਹੁੰਦਾ ਜਾਂ ਏਦਾਂ ਬੰਦੇ ਨੇ ਹਨਾ, ਤੇ ਤੁਹਾਡਾ ਕਿਹੜੇ ਦਿਨ ਫਿਰ ਤੁਸੀਂ ਆਫਰ ਦਿੰਦੇ ਹੋ?
ਹਾਂਜੀ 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 ਸਰ। ਸਰ ਆਪਣਾ ਜੀ ਮੰਗਲਵਾਰ ਤੇ ਸ਼ਨੀਵਾਰ ਨੂੰ ਇੱਕ ਪੀਜ਼ੇ ਨਾਲ ਇੱਕ Pizza ਫ੍ਰੀ ਹੈ ਜੀ।
ਬਿਲਕੁਲ।
ਉਹਦੇ 'ਚ ਵੀ ਆਪਣੀ ਡਿਲੀਵਰੀ ਫ੍ਰੀ ਹੈ ਜੀ।
ਅੱਛਾ।
ਉਹਦੇ 'ਚ ਆਪਣਾ ਡਿਲੀਵਰੀ ਚਾਰਜਸ ਕੋਈ ਨਹੀਂ ਹੈ ਜੀ। ਇੱਕ ਨਾਲ ਇੱਕ Pizza ਫ੍ਰੀ ਵੀ ਹੈ ਤੇ ਡਿਲੀਵਰੀ ਫ੍ਰੀ ਹੈ, ਤੁਸੀਂ ਘਰੇ ਬੈਠੇ ਹੀ ਮੰਗਾ ਸਕਦੇ ਹੋ।
ਹੂੰ ਹੂੰ ਹੂੰ
ਉਸ ਤੋਂ ਇਲਾਵਾ ਜੇ ਕਿਸੇ ਬੱਚਿਆਂ ਨੇ ਕਿਸੇ ਨੇ ਪਾਰਟੀ ਕਰਨੀ ਹੋਵੇ, ਆਪਾਂ ਪੰਜ ਸੌ ਰੁਪਏ ਦੇ ਵਿੱਚ ਦਸ Pizza ਦੇ ਦਿੰਦੇ ਜੀ।
ਹੂੰ ਹੂੰ
ਉਹ ਸਟਾਰਟਿੰਗ ਜਿਹੜੇ ਆਪਣੇ Pizza ਹੈਗੇ, ਛੋਟੇ ਪੀਜ਼ੇ ਬੱਚਿਆਂ ਵਾਲੇ ਹੈਗੇ।
ਅੱਛਾ, ਜੇ ਬੱਚਿਆਂ ਨੇ ਕੋਈ ਬਰਥਡੇ ਦੀ ਜਾਂ ਕੋਈ ਹੋਰ ਪਾਰਟੀ ਕਰਨੀ ਹੈ, ਪੰਜ ਸੌ ਚ ਦਸ ਪੀਜੇ, ਹਾਲ ਵੀ ਦੇ ਦਿੰਦੇ ਹੋ?
ਹਾਂ ਹਾਂਜੀ, ਪੰਜ ਸੌ 'ਚ ਆਪਾਂ ਦਸ ਪੀਜ਼ੇ ਦੇ ਦਿੰਦੇ ਜੀ। ਹਾਲ ਵੀ ਦੇ ਦਿੰਦੇ ਜੀ, ਮਿਊਜ਼ਿਕ ਸਿਸਟਮ ਵੀ ਦੇ ਦਿੰਦੇ ਜੀ।
ਠੀਕ ਹੈ। ਮਿਊਜ਼ਿਕ ਸਿਸਟਮ ਵੀ ਚੱਲੀ, ਪੂਰਾ ਮਾਹੌਲ ਬਣ ਜਾਂਦਾ।
ਪੂਰਾ ਮਾਹੌਲ ਬਣ ਜਾਂਦਾ ਜੀ।
ਹੂੰ ਜੇ ਆਪਾਂ ਫੇਰ ਬਾਈ ਮੋਗਨ ਗੱਲ ਕਰੀਏ, ਇਹ ਸਰਕੂਲਰ ਕਿਹੜਾ ਰੋਡ ਕਹਿੰਦੇ ਇਹਨੂੰ?
ਠੀਕ ਹੈ ਜੀ। ਹਾਂਜੀ, ਇਹ ਲੋਕੇਸ਼ਨ ਹੈਗੀ sir circular road.
Circular road ਸਾਹਮਣੇ।
ਹਾਂਜੀ, ਸਰਕੂਲਰ ਰੋਡ, ਸਾਹਮਣੇ ਆਪਣੇ ਟਿਪ ਟੌਪ ਬਿਊਟੀ ਸਲੂਨ ਹੈ ਜੀ।
ਹਾਂ।
ਠੀਕ ਹੈ ਜੀ, ਨੀਅਰ ਪੋਸਟ ਆਫਿਸ ਵੀ ਕਹਿ ਦਿੰਦੇ ਜੀ, ਆਪਣੇ ਨਾਲ ਗਲੀ 'ਚ ਪੋਸਟ ਆਫਿਸ ਲੱਗਦਾ ਜੀ।
ਹੂੰ ਬਾਕੀ ਵੀਰ ਇਹਦਾ ਨੰਬਰ ਚੱਲੀ ਜਾਂਦਾ ਉੱਤੇ, ਤੁਹਾਨੂੰ ਕੋਈ ਨਹੀਂ ਸਮਝ ਲੱਗਦੀ ਫੋਨ ਕਰੋ, ਆਰਡਰ ਕਰਨਾ ਤਾਂ ਵੀ ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਹੋ।
ਹਾਂਜੀ ਹਾਂਜੀ,
ਤੇ ਹੁਣ ਤੁਹਾਨੂੰ ਉੱਪਰੋਂ ਹਾਲ ਵੀ ਦਿਖਾ ਦਈਏ ਹਨਾ, ਜਿਹੜਾ ਪਾਰਟੀ ਵਾਸਤੇ ਤੁਹਾਨੂੰ ਅਸੀਂ ਹਾਲ ਬਿਲਕੁਲ ਫਰੀ ਦੇਵਾਂਗੇ।
ਬਿਲਕੁਲ ਜੀ, ਬਿਲਕੁਲ ਆ ਜਾਓ। ਹਾਂਜੀ
ਅੱਛਾ ਬਈ, ਇਹ ਆਪਣਾ ਹੋ ਗਿਆ, ਆ ਗਿਆ ਪਾਰਟੀ ਹਾਲ।
ਹਾਂਜੀ, ਇਹ ਪਾਰਟੀ ਹਾਲ ਗਈ ਆਪਣਾ।
ਅੱਛਾ, ਮੰਨ ਲਓ ਕਿਸੇ ਨੇ ਕੋਈ ਪਾਰਟੀ ਕਰਨੀ ਆ, ਜਿਵੇਂ ਹੁਣ ਆ ਭੈਣਾਂ ਆਪਦੀ ਕੋਈ ਪਾਰਟੀ ਕਰੀ ਜਾਂਦੀਆਂ, ਅਸੀਂ ਬੰਦ ਕਰਾਇਆ ਇਹਨਾਂ ਦਾ ਮਿਊਜ਼ਿਕ ਸਿਸਟਮ ਵੀ ਲਾਇਆ ਹੋਇਆ ਸੀ, ਆਪਦਾ ਪੂਰਾ ਚਿੱਲ ਕਰ ਰਹੀਆਂ ਸੀ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਅੱਛਾ, ਇਹਨਾਂ ਨੂੰ ਆ ਕੇ ਕੋਈ ਡਿਸਟਰਬ ਨਹੀਂ ਕਰੂਗਾ?
ਹਾਂਜੀ ਹਾਂਜੀ, ਨਹੀਂ, ਇਹਨਾਂ ਨੂੰ ਕੋਈ ਡਿਸਟਰਬ ਨਹੀਂ ਕਰੂਗਾ ਜੀ।
ਹੂੰ
ਬਾਕੀ ਤੁਸੀਂ ਕਸਟਮਰ ਬੈਠੇ ਲਾਈਵ ਬੈਠੇ ਇਹਨਾਂ ਨੂੰ ਪੁੱਛ ਸਕਦੇ ਹੋ ਵੀ ਇਹਨਾਂ ਨੂੰ ਕੋਈ ਡਿਸਟਰਬ ਤਾਂ ਨਹੀਂ ਕਰ ਰਿਹਾ।
ਅੱਛਾ, ਜੇ ਬਾਈ ਫਿਰ ਫੇਰ ਵੀ ਇੱਥੇ ਕੋਈ ਪਾਰਟੀ ਹੋ ਜਾਂਦੀ, ਆਪਣੇ ਕੋਲ ਪਰਲਾ ਜਿਹੜਾ ਉਹ ਹਾਲ ਹੈਗਾ।
ਹਾਂਜੀ, ਉਹ ਪਰਲਾ ਕਰ ਸਕਦੇ ਜੀ, ਉਹ ਪਰਦੇ ਲੱਗ ਜਾਣਗੇ ਜੀ।
ਹਾਂ, ਅੱਛਾ,
ਇਹ ਕਸਟਮਰ ਉੱਧਰ ਪਾਰਟੀ ਵੀ ਕਰ ਸਕਦਾ ਤੇ ਇੱਧਰ ਵੀ ਕਰ ਸਕਦਾ।
ਹੂੰ ਤੇ ਅੱਛਾ ਬਾਈ ਜੀ, ਬਹੁਤ ਵਧੀਆ, ਤੁਹਾਨੂੰ ਫਰੀ ਦੇ ਵਿੱਚ ਤੁਸੀਂ ਤੁਹਾਨੂੰ ਕੋਈ ਆਪਦਾ ਬਣਾ ਕੇ ਹਾਲ ਨਹੀਂ, ਤੁਸੀਂ ਵੱਡੇ ਸ਼ਹਿਰਾਂ 'ਚ ਬੁੱਕ ਕਰਦੇ ਹੋ ਹਨਾ, ਪੈਸੇ ਲਾ ਦੇ, ਇੱਥੇ ਸਿਰਫ ਤੁਸੀਂ ਖਾਣ ਪੀਣ ਦੇ ਪੈਸੇ ਦਿੰਦੇ ਹੋ, ਉਹ ਵੀ ਜਾਇਜ਼ ਜਿਹੇ ਰੇਟ ਹੈ ਇਹਨਾਂ ਦੇ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜਾਇਜ਼ ਰੇਟ ਹੈ ਜੀ।
ਤੇ ਬਾਕੀ ਆਪਾਂ ਮਾੜਾ ਜਿਹਾ ਭੈਣਾਂ ਨੂੰ ਵੀ ਪੁੱਛ ਲੈਂਦੇ ਆ।
ਹਾਂਜੀ,
ਤੇ ਆ ਆ ਦੇਖੋ ਜੀ, ਕੁੜੀਆਂ ਨੇ ਸਾਡੀਆਂ ਨੇ ਫੂਡ ਮੰਗਾਇਆ ਵਾ। ਚਲੋ ਹੈ ਤਾਂ ਪੰਜਾਬਣ ਮਟਿਆਰਾ ਹਨਾ, ਚਲੋ ਹੁਣ ਸਿਸਟਮ ਤੁਹਾਨੂੰ ਪਤਾ ਇੱਧਰ ਨੂੰ ਚੱਲ ਪਿਆ, ਸਾਰੇ ਹੀ ਇਹ ਖਾਂਦੇ ਆ। ਤੇ ਅੱਜ ਬਾਈ ਕੋਈ ਪਾਰਟੀ ਤੁਹਾਡੀ ਕੋਈ?
ਹਾਂਜੀ।
ਅੱਛਾ, ਕੋਈ ਬਰਥਡੇ ਜਾਂ ਕੋਈ ਹੋਰ?
ਨਹੀਂ ਨਹੀਂ, ਵੈਸੇ ਹੀ।
ਅੱਛਾ, ਤੇ ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਹਾਂਜੀ।
ਕਿੱਦਾਂ ਕਿੱਦਾਂ ਹੁੰਦਾ ਫੂਡ ਵਗੈਰਾ ਇਹਨਾਂ ਦਾ?
ਵਧੀਆ ਕੁਆਲਿਟੀ ਹੈ ਜੀ ਖਾਣੇ ਵਗੈਰਾ ਦੀ ਵੀ।
ਜਿਵੇਂ ਤੁਸੀਂ ਇੱਥੇ ਬੈਠ ਕੇ ਹੁਣ ਆਪਦਾ ਚਿੱਲ ਕਰ ਰਹੇ ਹੋ ਨਾ, ਮਿਊਜ਼ਿਕ ਵਗੈਰਾ ਲਾ ਕੇ, ਕੋਈ ਡਿਸਟਰਬ ਕੋਈ ਨਹੀਂ ਆਉਂਦਾ ਇੱਥੇ?
ਨਹੀਂ ਨਹੀਂ, ਵਧੀਆ ਵੀ, ਕੋਈ ਡਿਸਟਰਬੈਂਸ ਨਹੀਂ ਹੈਗੀ। ਇਕੱਲੇ ਹੀ ਅਸੀਂ ਪਾਰਟੀ ਕਰ ਰਹੇ ਹਾਂ, ਮਿਊਜ਼ਿਕ ਵਗੈਰਾ ਸਿਸਟਮ ਸਾਰਾ ਪ੍ਰੋਵਾਈਡ ਕੀਤਾ ਹੋਇਆ ਅਤੇ ਵਧੀਆ ਸਾਰੇ ਇੰਜੋਏ ਕਰ ਰਹੇ ਨੇ।
ਹੂੰ ਹੂੰ ਠੀਕ ਹੈ। ਸਹੇਲੀਆਂ ਸਾਰੀਆਂ ਤੁਸੀਂ ਇਕੱਠੇ ਪੜ੍ਹਦੇ ਹੋ?
ਹਾਂਜੀ। ਹਾਂਜੀ।
ਕਿੱਥੇ?
ਅਸੀਂ ਬਠਿੰਡੇ ਹੀ।
ਬਠਿੰਡੇ।
ਹਾਂਜੀ।
ਅੱਛਾ, Giddarbaha ਕਿਵੇਂ ਆ ਗਏ?
ਵੈਸੇ ਹੀ ਨੇੜੇ ਪੈਂਦਾ ਸਾਰੇ ਵੀ।
ਅੱਛਾ, ਪਿੰਡਾਂ ਦੇ ਨੇੜੇ ਪੈਂਦਾ। ਠੀਕ ਆ, ਬਹੁਤ ਵਧੀਆ ਬਈ। ਆ ਦੇਖੋ, ਨਹੀਂ ਤੁਹਾਨੂੰ ਪਤਾ ਇੱਥੇ ਆ ਕੇ ਮੁੰਡੇ ਬੈਠ ਜਾਣ, ਫਿਰ ਬੰਦਾ ਸੰਗਦਾ ਜਾਣਾ, ਖਾਂਦਾ ਨਾ ਕੋਈ ਗੱਲ ਕਰ ਸਕਦਾ ਹਨਾ। ਤੇ ਇਸ ਗੱਲੋਂ ਇਹਨਾਂ ਦਾ ਸਿਸਟਮ ਬਹੁਤ ਵਧੀਆ ਹੈਗਾ। ਤੇ ਹੋਰ ਬਾਈ ਕੁਝ ਕਹਿਣਾ ਚਾਹੁੰਦੇ ਹੋ ਮੋਗਨ ਵੀਰੇ?
ਬਸ ਬਸ ਸਰ, ਤੁਸੀਂ ਇੱਕ ਵਾਰੀ ਆਪ ਆਓ, ਤੁਸੀਂ ਟੇਸਟ ਕਰੋ।
ਹੂੰ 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 ਹੂੰ
ਠੀਕ ਹੈ ਜੀ, ਟੇਸਟ ਕਰਕੇ ਕੁਆਲਿਟੀ ਦੇਖੋ ਜੀ। ਜੇ ਤੁਹਾਨੂੰ ਫਿਰ ਵੀ ਕੁਆਲਿਟੀ ਕਿਤੇ ਮਾੜੀ ਲੱਗਦੀ ਹੈ, ਵੀ ਖਰਾਬ ਲੱਗਦੀ ਹੈ, ਤਾਂ ਆਪਾਂ ਪੂਰੇ ਪੈਸੇ ਰਿਟਰਨ ਕਰਾਂਗੇ ਜੀ ਉਹਨਾਂ ਨੂੰ।
ਹੂੰ ਅੱਛਾ, ਬਹੁਤ ਇਹ ਬਹੁਤ ਵੱਡੀ ਗੱਲ ਕਹਿਤੀ।
ਹਾਂਜੀ ਜੇ ਹਾਂਜੀ, ਬਿਲਕੁਲ ਜੀ। ਠੀਕ ਹੈ ਜੀ।
ਕਹਿੰਦਾ ਬਾਈ, ਕਹਿੰਦਾ ਜੇ ਤੁਹਾਨੂੰ ਕੁਆਲਿਟੀ ਵਧੀਆ ਨਹੀਂ ਲੱਗਦੀ, ਕੁਆਲਿਟੀ ਖਰਾਬ ਹੈ, ਤਾਂ ਤੁਹਾਡੇ ਪੈਸੇ ਲਾ।
ਹਾਂਜੀ, ਨਹੀਂ ਜੀ, ਦੇਖੋ ਤੁਸੀਂ ਆਏ ਹੋ, ਤੁਸੀਂ ਸਾਡੇ ਤੇ ਭਰੋਸਾ ਕਰਕੇ ਆਏ ਹੋ ਵੀਡੀਓ ਬਣਾਉਣ ਵਾਸਤੇ।
ਹੂੰ
ਜੇ ਤੁਹਾਡੇ ਜੇ ਤੁਹਾਡੇ ਹੁੰਦੇ ਵੀ ਅਸੀਂ ਕੁਆਲਿਟੀ ਬੇਕਾਰ ਦੇਵਾਂਗੇ, ਫਿਰ ਤੁਹਾਡਾ ਵੀ ਤੁਹਾਡਾ ਵੀ ਹੋ ਜਾਏਗਾ ਸਟੈਂਡ।
ਹੂੰ
ਇਸ ਲਈ ਅਸੀਂ ਕਹਿੰਦੇ ਹਾਂ
ਮੰਨ ਲਾ ਕਈ ਵਾਰੀ ਬੱਚੇ ਪੜ੍ਹਨ ਵਾਲੇ ਹੁੰਦੇ, ਉਹਨਾਂ ਕੋਲ ਪੈਸੇ ਪੂਸੇ ਘੱਟ ਹੁੰਦੇ ਆ, ਤਾਂ ਮੇਰਾ ਕੋਈ ਨਾਂ ਲਵੇ ਵੀਡੀਓ ਦੇਖ ਕੇ ਆਇਆ, ਸਿਰੇ ਨਾ ਜਾਈ ਮੇਰਾ ਵੀਰ।
ਜਮਾ ਮੈਂ ਕੋਈ ਗੱਲ ਹੀ ਨਹੀਂ ਜੀ, ਤੁਸੀਂ ਜਿਹੜਾ ਤੁਹਾਡਾ ਨਾਮ ਲੈ ਕੇ ਆਏਗਾ ਆਪਾਂ ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦੇ ਦਾਂਗੇ।
ਠੀਕ ਹੈ, ਠੀਕ ਹੈ।
ਹੋਰ ਦੱਸੋ ਜੀ।
ਲੈ ਵੀ ਮਿੱਤਰੋ, ਵੀਡੀਓ ਅੱਗੇ ਦੀ ਅੱਗੇ ਸਾਂਝੀ ਜ਼ਰੂਰ ਕਰ ਦਿਓ।
ਹਾਂਜੀ,
ਜ਼ਿੰਮੇਵਾਰੀ ਆਪਣੀ ਆ ਫੂਡ ਦੀ, ਰੇਟ ਦੀ ਤੇ ਬੰਦੇ ਦੀ। ਠੀਕ ਹੈ, ਤੇ Giddarbaha ਵਾਲਿਓ ਕਰ ਲਿਓ ਨੋਟ।
ਬਿਲਕੁਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।